ਨੀ ਕੁੜੀਏ, ਪਾਣੀ ਲਿਆ ਛੇਤੀ ਭਾਈ, ਵੇਖ ਤੇਰਾ ਮਾਮਾ ਆਇਆ, ਮੇਰਾ ਤਾਂ ਬਾਹਲਾ ਈ ਜੀਅ ਕਰਦਾ ਸੀ ਬਈ, ਬਾਹਲਾ ਈ ਮਨ ਉੱਧਰਿਆ ਸੀ ਕੱਲ੍ਹ ਦਾ, ਮਨ ਉਛਲੀ ਜਾਂਦਾ ਸੀ, ਵੇਖ ਤੂੰ ਆ ਗਿਆ ਭਾਈਆ। ਦਲੇਰ ਸਿਉਂ ਦੀ ਬੇਬੇ ਆਪਦੇ ਭਰਾ ਦੇ ਹੱਥੋਂ ਝੋਲਾ ਫੜਦੀ ਤੇ ਅੱਖਾਂ ਭਰਦੀ ਨੇ ਕਿਹਾ। ਹੈ ਕਮਲੀ, ਮਨ ਕਿਉਂ ਖ਼ਰਾਬ ਕਰਦੀ ਆਂ, ਤੂੰ ਆ ਜਾਂਦੀ ਮਿਲਣ, ਹੁਣ ਤਾਂ ਸੁੱਖ ਨਾਲ ਨੂੰਹ ਆ ਗਈ ਤੇਰੇ। ਪਹਿਲਾਂ ਤਾਂ ਕਹਿੰਦੀ ਸੀ ਘਰੇ ਔਖਾ, ਹੁਣ ਤਾਂ ਸਾਰੇ ਪਾਸਿਓਂ ਸੌਖੀ ਆਂ ਭਾਈ, ਚਾਰ ਦਿਨ ਲਾ ਆਉਂਦੀ। ਮਾਮੇ ਨੇ ਆਪਦੀ ਭੈਣ ਦੇ ਸਿਰ 'ਤੇ ਹੱਥ ਧਰਦਿਆਂ ਕਿਹਾ ਤੇ ਬੇਬੇ ਦੀਆਂ ਧਾਹਾਂ ਨਿਕਲ ਗਈਆਂ। ਮਨ ਹੀ ਮਨ ਕਹਿੰਦੀ, ਵੀਰਾ ਤੈਨੂੰ ਕੀ ਪਤਾ, ਮੈਂ ਤਾਂ ਪਹਿਲਾਂ ਨਾਲੋਂ ਵੀ ਔਖੀ ਹੋ ਗਈ। ਚਰਨੋਂ ਘੁੰਡ ਕੱਢ ਕੇ ਪਾਣੀ ਦਾ ਗਲਾਸ ਲਿਆਉਂਦੀ ਤੇ ਦਲੇਰ ਸਿਉਂ ਦੇ ਮਾਮੇ ਦੇ ਪੈਰੀਂ ਹੱਥ ਲਾ ਕੇ ਪਿਛਾਂਹ ਹਟ ਗਈ। ਮਾਮੇ ਨੇ ਚਰਨੋਂ ਨੂੰ ਅਸੀਸਾਂ ਦਿੱਤੀਆਂ, ਪਰ ਚਰਨੋਂ ਦੇ ਹੱਥਾਂ 'ਤੇ ਪੱਟੀ ਬੰਨ੍ਹੀ ਵੇਖ ਕੇ ਆਪਦੀ ਭੈਣ ਵੱਲ ਵੇਖਿਆ ਤੇ ਬਿਨਾਂ ਕੁਝ ਬੋਲੇ ਚੁੱਪ ਹੋ ਗਿਆ। ਚਰਨੋਂ ਨੇ ਅਜੇ ਚਾਹ ਹੀ ਧਰੀ ਸੀ ਚੁੱਲ੍ਹੇ 'ਤੇ ਕਿ ਦਲੇਰ ਸਿਉਂ ਦੇ ਭਖੇ-ਭਖਾਏ ਨੇ ਚਲਾਵੀਂ ਜੁੱਤੀ ਚੌਂਤਰੇ ਵੱਲ ਮਾਰੀ ਤੇ ਜੁੱਤੀ ਪਤੀਲੇ ਵਿੱਚ ਵੱਜੀ ਤੇ ਚਰਨੋਂ ਦੀ ਚੀਕ ਨਿਕਲ ਗਈ। ਬੇਬੇ ਭੱਜ ਕੇ ਚੌਂਤਰੇ 'ਤੇ ਆਈ ਤੇ ਚਰਨੋਂ ਨੂੰ ਫੜਿਆ ਤੇ ਦਲੇਰ ਸਿਉਂ ਨੂੰ ਗਾਲ੍ਹਾਂ ਦਿੰਦੀ ਬੋਲੀ, ਮਰਨਿਆ, ਆਏ ਗਏ ਦੀ ਸ਼ਰਮ ਮੰਨ ਲਿਆ ਕਰ। ਮੇਰਾ ਭਰਾ ਦੋ ਵਰ੍ਹਿਆਂ ਤੋਂ ਆਇਆ, ਘੁੱਟ ਚਾਹ ਦੀ ਨੀ ਪੀਣ ਦਿੱਤੀ ਉਹਨੂੰ। ਤੇਰਾ ਸਿਆਪਾ ਕਦੋਂ ਮੁੱਕੂ, ਦੱਸਦੀ ਆਂ ਉਹਨੂੰ, ਉਹਨੂੰ ਪੱਟੂ ਤੇਰੇ ਜੁੰਡੇ, ਕਿਵੇਂ ਕੁੜੀ ਦੇ ਮਗਰ ਪਿਆ ਕਲਯੁਗੀ। ਦਲੇਰ ਸਿਉਂ ਨੇ ਸੁੱਕੀ ਦਾਰੂ ਦਾ ਮੋਟਾ ਜਿਹਾ ਪੈੱਗ ਲਾਇਆ ਤੇ ਬੋਲਿਆ, ਇਹਨੂੰ ਰੰਨ ਨੂੰ ਦੀਂਹਦਾ ਨੀ ਖਸਮ ਚਾਹ ਦੀ ਘੁੱਟ ਫੜਾਉਣੀ ਆ। ਮੈਨੂੰ ਤਾਂ ਸਿਆਣ ਦੀ ਬੇਗਾਨੀ ਝਾਕ ਪੈ ਗਈ ਤੀਵੀਂ ਨੂੰ ਹੁਣ। ਕਹਿ ਦੇ ਇਹਦੇ ਪਿਓ ਨੂੰ, ਬੁੜੀਏ ਲੈ ਜੇ ਇਹਨੂੰ ਚਗਲ ਜਨਾਨੀ ਨੂੰ, ਮੈਂ ਨੀ ਰੱਖਣੀ, ਮੈਨੂੰ ਨਾ ਦਿਸੇ ਬੱਸ। ਮੇਰੇ ਭਰਾ ਨੂੰ ਦੋ ਘੁੱਟਾਂ ਚਾਹ ਪੀ ਲੈਣ ਦੇ, ਫਿਰ ਕਰਦੀ ਆਂ ਤੇਰੇ ਨਾਲ ਗੱਲ। ਕਿਹੜੇ ਵੇਲਿਆਂ ਦਾ ਤੁਰਿਆ ਉਹ ਘਰੋਂ। ਦਲੇਰ ਸਿਉਂ ਮਾਮੇ ਨੂੰ ਬਿਨਾਂ ਬੁਲਾਏ ਘਰੋਂ ਬਾਹਰ ਨਿਕਲ ਗਿਆ। ਕੀ ਹੋਇਆ ਭੈਣੇ, ਕਿਉਂ ਭੌਂਕਦਾ, ਮੈਨੂੰ ਦੱਸ, ਮੈਂ ਛਾਂਗੂ ਉਹਨੂੰ। ਲੈ ਦੱਸ, ਮੈਨੂੰ ਵੀ ਬੁਲਾ ਕੇ ਨੀ ਗਿਆ, ਖੂਨ ਸਫੈਦ ਹੋ ਗਿਆ ਇਹਦਾ। ਬੇਬੇ ਨੇ ਅੱਖਾਂ ਪੂੰਝਦਿਆਂ ਭਰਾ ਕੋਲ ਸਾਰੀ ਗੱਲ ਦੱਸੀ। ਬਾਈ ਨਿਆਣੀ ਦੇ ਮਗਰ ਪਿਆ ਰਹਿੰਦਾ ਚੌਵੀ ਘੰਟੇ, ਬਥੇਰਾ ਕੁੱਟਦਾ ਉਹਨੂੰ, ਪਤਾ ਨੀ ਕੌਣ ਸਿਖਾਉਂਦਾ, ਕੰਜਰ ਬਾਹਰੋਂ ਆਉਂਦਾ ਤੇ ਬੱਕਰੇ ਵਾਂਗ ਢਾਹ ਲੈਂਦਾ। ਮੈਂ ਤਾਂ ਕੱਲ੍ਹ ਉੱਧਰਲੀ ਭੈਣ ਦੇ ਘਰੇ ਦਸ ਮਿੰਟ ਕੀ ਗਈ, ਪਤਾ ਨੀ ਕਿੱਧਰੋਂ ਆ ਗਿਆ ਤੇ ਆਉਣ ਸਾਰ ਕੁੜੀ ਨੂੰ ਕੁੱਟਣ ਲੱਗ ਪਿਆ। ਕੁੜੀ ਦੀਆਂ ਚੀਕਾਂ ਬੀਹੀ ਵਿੱਚ ਸੁੰਨ, ਜਵਾਕੜੀ ਸਾਹ ਨੀ ਕੱਢਦੀ, ਕਦੇ ਮੂੰਹੋਂ ਬੋਲ ਨੀ ਕੱਢਿਆ, ਅੱਧੀ ਤਾਂ ਇਹਦੀ ਕੁੱਟ ਦੀ ਮਾਰੀ ਪਈ ਆ। ਤੇ ਐਨੇ ਨੂੰ ਦਲੇਰ ਸਿਉਂ ਬਾਹਰੋਂ ਆਉਂਦਾ ਤੇ ਉੱਚੀ ਦੇਣੇ ਬੋਲਦਾ, ਕਮਜ਼ਾਤੇ ਤੇਰੇ ਪਿਓ ਨੂੰ ਸੁਨੇਹਾ ਭੇਜਿਆ ਚੌਰੇ ਬੁੜੇ ਨੂੰ, ਆਪਦੇ ਲੀੜੇ ਲੱਤੇ ਪਾ ਲਾ ਝੋਲੇ ਵਿੱਚ ਤੇ ਤੁਰਦੀ ਬਣ। ਤੇ ਚਰਨੋਂ ਉੱਚੀ ਉੱਚੀ ਰੋਣ ਲੱਗ ਪਈ। ਜੀ ਮੈਂ ਹੱਥ ਜੋੜਦੀ ਆਂ, ਮੇਰੇ ਬਾਪੂ ਨੂੰ ਸੁਨੇਹਾ ਨਾ ਭੇਜੋ ਜੀ, ਜੀ ਐਂ ਨਾ ਕਰੋ, ਮੈਂ ਪੈਰੀਂ ਚੁੰਨੀ ਧਰਦੀ ਆਂ ਤੁਹਾਡੀ। ਕਹਿੰਦੀ ਚਰਨੋਂ ਦਲੇਰ ਸਿਉਂ ਵੱਲ ਆਉਂਦੀ ਤੇ ਬੇਬੇ ਨੇ ਮੋਢਿਆਂ ਤੋਂ ਫੜ ਲਈ।